8 ਸਾਲ ਪਹਿਲੇ ਮੈਨੂੰ ਯਾਦ ਹੈ ਉਦੋਂ ਇਹ ਮੂਵਮੈਂਟ ਸ਼ੁਰੂ ਹੋਈ ਸੀ ਉਦੋਂ ਮੇ ਸਿੰਡੀਕੇਟ ਤੇ ਸੈਨੇਟਰ ਆਪਣੇ ਕੰਟਰੋਲ ਚ ਸੈਂਟਰਲ ਗਵਰਨਮੈਂਟ ਜਿਹੜੀ ਹੈ ਕਰਨਾ ਚਾਹੁੰਦੀ ਸੀ ਅੱਜ ਸਾਰਿਆਂ ਨੂੰ ਪਹਿਲੇ ਤੇ ਇਹਨਾਂ ਦਾ ਇਹਨਾਂ ਨੂੰ ਮੈਂ ਮੁਬਾਰਕ ਦੇਣਾ ਚਾਹੁੰਦਾ ਹਾਂ ਸਾਡੇ ਪੰਜਾਬ ਦੇ ਯੂਨੀਵਰਸਿਟੀ ਦੇ ਸਟੂਡੈਂਟ ਡੀਟਸ ਦਾ ਸਟੂਡੈਂਟਸ ਨੇ ਆਪਣੇ ਆਪ ਤਗੜੇ ਹੋ ਕੇ ਇਹ ਧਰਨਾ ਕੀਤਾ ਜਿਹੜਾ ਫੈਸਲਾ ਸਰਕਾਰ ਨੇ ਕੀਤਾ ਉਹ এজেন্ডਾ ਜਿਹੜਾ ਪੰਜ ਪੰਜ ਉਹ ਅਨਫਰਸਟਲੀ ਇਹ ਵੀ ਦੇ ਰਹੇ ਕਿ ਪੰਜਾਬ ਨੇ ਖੜੇ ਹੋ ਜਾਣਾ ਥੋੜੀ ਦੇਰ ਬਾਅਦ ਸੇ ਮੈਂ ਸਮਝਦਾ ਇਟ ਇਜ਼ ਨਾਟ ਫਾਈਨਲ ਇਹ ਥੋੜੀ ਦੇਰ ਬਾਅਦ ਸੇ ਇਹਨਾਂ ਨੇ ਪੈਰ ਪਿੱਛੇ ਕੱਢੇ ਇਹ ਟੈਕਟੀਕਲ ਰੀਟਰੀਟ ਇਹ ਪਰਮਨੈਂਟ ਰੀਟਰੀਟ ਇਹ ਵਾਪਸੀ ਨਹੀਂ ਇਹ ਟੈਕਟੀਕਲ ਰੀਟਰੀਟ ਹੈ ਇਹ ਫੇਰ ਇਹ ਸ਼ਰਾਰਤ ਕਰਨ ਤੋਂ ਹੁੰਦੇ ਨੇ ਆਪਣੇ ਇਸ ਨੂੰ ਕੀ ਲੇਟਾ ਥੋੜਾ ਇੱਧਰ ਕਰ ਲੋਗੇ ਰਾਠੇ ਬਾਈ ਕਰੋ ਜਾਂ ਤੁਸੀਂ ਕਰੋ ਜੀ ਸ਼ੁਰੂ ਕਰੋ ਸਰ ਕਾ ਸ਼ੁਰੂ ਕਰੋ ਮੈਂ ਅੱਜ ਸਾਰਿਆਂ ਨੂੰ ਪਹਿਲੇ ਮੈਂ ਆਪਣੇ ਵੱਲੋਂ ਆਪਣੇ ਨੌਜਵਾਨ ਸਾਡੇ ਸਟੂਡੈਂਟਸ ਜਿਹੜੇ ਨੇ ਜਿਹੜੇ ਸੰਘਰਸ਼ ਦੇ ਵਿੱਚ ਨੇ ਆਪਣਾ ਡੈਮੋਕਰੈਟਿਕ ਰਾਈਟ ਬਚਾਉਣ ਵਾਸਤੇ ਮੈਂ ਉਹਨਾਂ ਕੋਲ ਇਸ ਗੱਲ ਦੀ ਪਰਸਨਲ ਲੇਤੇ ਮਾਫੀ ਮੰਗਾਗਾ ਕਿ ਮੈਂ ਲੇਟ ਪਹੁੰਚਿਆ ਸਾਡਾ ਦਿਲ ਸਾਡਾ ਦਿਮਾਗ ਸਾਡੇ ਸੈਂਟੀਮੈਂਟ ਹਮੇਸ਼ਾ स्टूडेंट्स ਆ ਰਹੇ ਨੇ ਕਿਉਂਕਿ ਮੈਂ ਵੀ ਇਸ ਯੂਨੀਵਰਸਿਟੀ ਦਾ ਅਲੂਮਨਾ ਹਾਂ ਗ੍ਰੈਜੂਏਸ਼ਨ ਮੈਂ ਇੱਥੇ ਹੀ ਕੀਤੀ ਡੇਢ ਸਾਲ ਪਹਿਲੇ ਮੈਨੂੰ ਯਾਦ ਹੈ ਉਦੋਂ ਇਹ ਮੂਵਮੈਂਟ ਸ਼ੁਰੂ ਹੋਈ ਸੀ ਉਦੋਂ ਵੀ ਸਿੰਡੀਕੇਟ ਤੇ ਸੈਨੇਟਰ ਆਪਣੇ ਕੰਟਰੋਲ ਚ ਸੈਂਟਰਲ ਗਵਰਨਮੈਂਟ ਜਿਹੜੀ ਹੈ ਕਰਨਾ ਚਾਹੁੰਦੀ ਸੀ ਉਦੋਂ ਮੈਂ ਖੁਦ ਇੱਥੇ ਆਇਆ ਸੀ ਸਾਰ ਨੂੰ ਪਹਿਲੇ ਪੋਲਿਟিক্যাল ਲੀਡਰਸ ਦੇ ਵਿੱਚ ਮੈਂ ਇੱਥੇ ਪਹੁੰਚਿਆ ਸੀ ਮੈਨੂੰ ਯਾਦ ਹੈ ਯੂਨੀਵਰਸਿਟੀ ਦੇ ਇੱਕ ਰੈਸਟੋਰੈਂਟ ਦੇ ਵਿੱਚ ਸਾਰੀਆਂ ਪੋਲਿਟਿਕਲ ਜਮਾਤਾਂ ਪਹੁੰਚੀਆਂ ਸੀ ਤੇ ਮੈਂ ਵੀ ਉੱਥੇ ਆ। ਹਾਂਜੀ ਅੱਜ ਸਾਰਿਆਂ ਨੂੰ ਪਹਿਲੇ ਤੇ ਇਹਨਾਂ ਦਾ ਇਹਨਾਂ ਨੂੰ ਮੈਂ ਮੁਬਾਰਕ ਦੇਣਾ ਚਾਹਾਂ। ਸਾਡੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਲੀਡਰਸ ਦਾ ਤੇ ਸਟੂਡੈਂਟਸ ਨੇ ਆਪਣੇ ਆਪ ਤਗੜੇ ਹੋ ਕੇ ਇਹ ਧਰਨਾ ਕੀਤਾ। ਸਾਰੇ ਪੰਜਾਬ ਦੇ ਲੋਕ ਉਹਦੇ ਵਿੱਚ ਪੋਲਿਟਿਕਲ ਪਾਰਟੀਆਂ ਦੇ ਲੋਕ ਉਹਦੇ ਵਿੱਚ ਐਕਟਰਸ ਵੀ ਆਏ ਨੇ, ਸਿੰਗਰਸ ਵੀ ਆਏ ਨੇ, ਵਕ-ਵਕ ਜਗ੍ਹਾ ਤੇ ਲੋਕ ਇੱਥੇ ਪਹੁੰਚੇ ਨੇ ਦੇਰ ਆਈ ਦਰੁਸਤ ਆਈ ਜਿਹੜਾ ਫੈਸਲਾ ਸਰਕਾਰ ਨੇ ਕੀਤਾ ਉਹ ਏਜੰਡਾ ਜਿਹੜਾ ਭਾਜਪਾ ਦਾ ਉਹ ਅਨਫਰਸਟਲੀ ਇਹ ਵੇਖਦੇ ਹੋਏ ਕਿ ਪੰਜਾਬ ਨੇ ਖੜੇ ਹੋ ਜਾਣਾ ਥੋੜੀ ਦੇਰ ਵਾਸਤੇ ਮੈਂ ਸਮਝਣਾ ਇਟ ਇਜ਼ ਨਾਟ ਫਾਈਨਲ ਇਹ ਥੋੜੀ ਦੇਰ ਵਾਸਤੇ ਇਹਨਾਂ ਨੇ ਪੈਰ ਪਿੱਛੇ ਖਿੱਚੇ ਇਹ ਟੈਕਟੀਕਲ ਰਿਟਰੀਟ ਹੈ ਇਹ ਪਰਮਨੈਂਟ ਰਿਟਰੀਟ ਹੈ ਵਾਪਸੀ ਨਹੀਂ ਹੈ ਇਹ ਟੈਕਟੀਕਲ ਰਿਟਰੀਟ ਹੈ ਇਹ ਫੇਰ ਇਹ ਸ਼ਰਾਰਤ ਕਰਨ ਤੋਂ ਮੁੜਨੇ ਨਹੀਂ ਬਟ ਮੈਂ ਸਮਝਦਾ ਕਿ ਜਦੋਂ ਵੀ ਇਸ ਕਿਸਮ ਦੇ ਹਮਲੇ ਹੁੰਦੇ ਨੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਏਗਾ ਮੈਂ ਐਗਰੀ ਕਰਦਾ ਸਾਡੇ ਸਟੂਡੈਂਟਸ ਨਾਲ ਕਿ ਮੁਹਿਮ ਸਾਰੇ ਪੰਜਾਬ ਦੇ ਵਿੱਚ ਚਲਾਈ ਪਏਗੀ ਕਿਉਂਕਿ ਇਹ ਜਿਸਨੂੰ ਲਾਸਟ ਪੋਸਟ ਕਿਹਾ ਜਾਂਦਾ ਹੈ ਇਹ ਲਾਸਟ ਪੋਸਟ ਕੈਪਚਰ ਕਰਨ ਦੀ ਭਾਜਪਾ ਦੀ ਟੀਆਰਐਸਐਸ ਦੀ ਇਹਦੇ ਵਿੱਚ ਕੋਸ਼ਿਸ਼ ਹੈ ਪੰਜਾਬ ਯੂਨੀਵਰਸਿਟੀ ਅੱਜ ਤੋਂ ਤਕਰੀਬਨ 150 ਸਾਲ ਪਹਿਲੇ 1882 ਦੇ ਵਿੱਚ ਲਾਹੌਰ ਦੇ ਵਿੱਚ ਖੁੱਲੀ ਸੀ ਪਾਰਟੀਸ਼ਨ ਤੋਂ ਬਾਅਦ ਇਹ ਸੋਲਣ ਆਈ 1956 ਦੇ ਕਰੀਬ ਇਹ ਚੰਡੀਗੜ੍ਹ ਦੇ ਵਿੱਚ ਮੂਵ ਹੋਈ ਹੈ ਤੇ ਬੇਸਿਕ ਕੈਰੈਕਟਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੀ ਉਹ ਸੀ ਆਟੋਨੋਮੀ ਦਾ ਇਹ ਸੀ ਕਿ ਇੱਥੋਂ ਜਿਹੜੇ ਸਾਡੇ ਇੱਥੋਂ ਦਾ ਸਟਾਫ ਹੈ ਅਕੈਡਮਿਕ ਫਰੀडम ਦਾ ਸੀ ਤੇ ਡਿਬੇਟ ਦਾ ਸੀ ਇਹ ਤਿੰਨ ਚੀਜ਼ਾਂ ਦੇ ਜਿਹੜੀ ਹੈ ਫਾਊਂਡੇਸ਼ਨਸ ਤੇ ਯੂਨੀਵਰਸਿਟੀ ਬਣੀ ਇੱਕ ਆਟੋਨੋਮੀ ਹੋਏਗੀ ਸਟੂਡੈਂਟਸ ਦੇ ਕੋਲ ਇੱਕ ਅਕੈਡਮਿਕ ਫਰੀडम ਹੋਏਗੀ ਪੜਾਉਣ ਵਾਲਿਆਂ ਦੇ ਕੋਲ ਇੱਕ ਡਿਬੇਟ ਹੋਏਗੀ ਜਿਵੇਂ ਅੱਜ ਅਸੀਂ ਬੈਠੇ ਆ ਡਿਬੇਟ ਕਰਦੇ ਪੰਜਾਬ ਦਾ ਕਰਦਾਰ ਵੀ ਹੈ ਸਾਡੇ ਸਿੱਖ ਤੇ ਪੰਜਾਬ ਦੇ ਜਿਹੜੇ ਸਾਡੇ ਗੁਰੂ ਮਹਾਰਾਜ ਸਾਹਿਬ ਨੇ ਉਹਨਾਂ ਨੇ ਆਪ ਮਾਨਸ ਕੀ ਜਬ ਸਭ ਇੱਕ ਹੀ ਪਛਾਨ ਉਹ ਹਮੇਸ਼ਾ ਇੱਕ ਗੱਲ ਕੀਤੀ ਸਾਂਝੇ ਹਰ ਧਰਮ ਦੀ ਸਾਂਝੀ ਗੱਲ ਕੀਤੀ ਹੈ ਤੋ ਇਸ ਗੱਲ ਕਨ ਉਸ ਉਪਦੇਸ਼ ਤੇ ਚੱਲਦੇ ਹੋਏ ਮੈਂ ਆਪਣੇ ਸਟੂਡੈਂਟਸ ਨੂੰ ਵੀ ਤੇ ਸਮੁੱਚੇ ਪੰਜਾਬ ਨੂੰ ਵੀ ਇਹ ਗੱਲ ਕਹਿਣਾ ਕਿ ਉਹਨਾਂ ਦੇ ਹਕੂਮਤੇ ਚੱਲਦੇ ਹੋਏ ਅਸੀਂ ਇਕੱਠੇ ਹੋਈਏ ਜੇ ਆਇਸਤਾ ਇਸਤਾ ਇਹਨਾਂ ਦਾ ਕਬਜ਼ਾ ਹੋਗਾ ਜਿਸਾ ਆਲਰੇਡੀ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੇ ਆਰਐਸਐਸ ਦਾ ਵਾਈਸ ਚਾਂਸਲਰ ਹੈ ਇਸ ਤਰ੍ਹਾਂ ਹੀ ਗੁਰਨਾਨ ਸਿੰਘ ਦੇਵ ਯੂਨੀਵਰਸਿਟੀ ਜਿਹੜੀ ਪੰਜਾਬ ਚ ਬਣੀ ਹੈ ਜਿਹਦਾ ਚਾਂਸਲਰ ਵੀ ਜਿਹੜੇ ਨੇ ਸਾਡੇ ਗਵਰਨਰ ਸਾਹਿਬ ਨੇ ਇੱਥੋਂ ਦੇ ਤੇ ਜਿਹੜੇ ਚਾਂਸਲਰ ਨੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੈ ਇੱਥੇ ਚਲੋ ਅੱਗੇ ਹੀ ਗਵਰਨਮੈਂਟ ਆਫ ਇੰਡੀਆ ਦੇ ਕੰਟਰੋਲ 'ਚ ਹੈ ਬਟ ਉੱਥੋਂ ਤੱਕ ਵੀ ਆਰਐਸਐਸ ਨੇ ਆਪਣਾ ਠੀਕ ਹੈ ਇੱਕ ਸਾਡੀ ਸਾਡਾ ਭਰਾ ਹੀ ਹੈ ਉਹਦੀ ਦਿਖ ਰਿਕ ਤੇ ਸਾਡੇ ਵਰਗੀ ਹੈ ਬਟ ਪਿਛਲੇ ਦਿਨੀ ਇੱਕ ਸਾਊਥ ਇੰਡੀਆ ਦੇ ਵਿੱਚ ਮੋਸਟ ਪਬਲਿਕ ਕੋਚੀ ਦੇ ਵਿੱਚ ਇੱਕ ਮੀਟਿੰਗ ਦੌਰਾਨ ਵਾਈਸ ਚਾਂਸਲਰ ਸਾਹਿਬ ਥੱਲੇ ਬੈਠੇ ਨੇ ਇਹਨਾਂ ਦੇ ਆਰਐਸਐਸ ਦੇ ਮੁਖੀ ਸਟੇਜ ਤੇ ਬੈਠੇ ਨੇ ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਹੋਤੇ ਹੈ ਪ੍ਰਾਈਵੇਟ ਯੂਨੀਵਰਸਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲ ਲਵਾਉਣੇ ਸ਼ੁਰੂ ਕਰ ਦਿੱਤੇ ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ ਫਿਰ ਆਇਸਾ ਆਇਸਾ ਇਹ ਸਿਲੇਬਸ ਬਦਲ ਜਿਹੜਾ ਸਾਡਾ ਇਤਿਹਾਸ ਹੈ ਉਹ ਆਇਸਾ ਆਇਸਾ ਬਦਲਿਆ ਜਾਏ ਉਹਨੂੰ ਰੀਰਾਈਟ ਕੀਤਾ ਜਾਏ ਨੌਜਵਾਨ ਬੱਚੇ ਤੇ ਜੋ ਕੁਝ ਪੜਨਗੇ ਉਹੀ ਉਹਨਾਂ ਤੇ ਅਸਰ ਹੋਏਗਾ ਸੋ ਪੰਜਾਬ ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ ਮੈਨੂੰ ਪੂਰਨ ਵਿਸ਼ੇਤ ਹੈ ਸਾਰਾ ਪੰਜਾਬ ਇਕੱਠਾ ਹੋਏਗਾ ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੋ ਤੋ ਅਸੀਂ ਸਟੂਡੈਂਟਸ ਦੇ ਨਾਲ ਤੇ ਮੈਂ ਅੱਜ ਡਿਮਾਂਡ ਵੀ ਕਰੂੰਗਾ ਗਵਰਨਮੈਂਟ ਆਫ ਇੰਡੀਆ ਤੋਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਗਵਰਨਰ ਆਫ ਪੰਜਾਬ ਤੋਂ ਇੱਕ ਤੇ ਕੱਲ ਜਿਹੜਾ ਸਾਡੇ ਨੌਜਵਾਨ ਸਟੂਡੈਂਟਸ ਨੇ ਇਥੇ ਇੱਕ ਤਰ੍ਹਾਂ ਰੱਖਿਆ ਪੀਸਫੁਲ ਪ੍ਰੋਟੈਸਟ ਰੱਖਿਆ ਉਹਦੇ ਵਿੱਚ ਜਿੰਨੇ ਵੀ ਲੀਡਰਸ ਜਾਂ ਸੋਸ਼ਲ ਐਕਟਿਵਿਸਟ ਹੈ ਨੇ ਆਣਾ ਚਾਹੁੰਦੇ ਨੇ ਕੋਈ ਆਰਟਿਸਟ ਆਣਾ ਚਾਹੁੰਦੇ ਨੇ ਕੁਝ ਅਧਾਰਨ ਸਾਡੇ ਪੰਜਾਬੀ ਮੇਰੇ ਪ੍ਰਾਣਾ ਆਣਾ ਚਾਹੁੰਦੇ ਨੇ ਉਹਨਾਂ ਨੂੰ ਕਿਰਪਾ ਕਰਕੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਨ ਦਿੱਤਾ ਜਾਏ ਕਿਸੇ ਨਾਲ ਧੱਕਾ ਨਾ ਕੀਤਾ ਜਾਏ ਉਹਨਾਂ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ 100% ਅਸੀਂ ਪੀਸਫੁਲ ਹਾਂ ਅੰਡਰ ਨੋ ਸਰਕਮਸਟੈਂਸਸ ਅਸੀਂ ਕੋਈ ਐਹੋ ਜਿਹਾ ਮੀਨਸ ਅਪਣਾਣਾ ਚਾਹਨੇ ਆ ਜਿਹੜਾ ਕਾਨੂੰਨ ਨੂੰ ਅਸੀਂ ਆਪਣੇ ਹੱਥਾਂ 'ਚ ਲੈਣਾ ਚਾਹਨੇ ਆ ਸੋ ਇਹੋ ਜਿਹੀ ਖੇਡ ਨਾ ਖੇਡੋ ਕਿ ਸਟੂਡੈਂਟਸ ਦੇ ਸੈਂਟੀਮੈਂਟਸ ਤੇ ਖੇਲਦੇ ਹੋਏ ਲੋਕਾਂ ਨੂੰ ਅਲਾਉ ਨਾ ਦਿਓ ਮੈਂ ਇਹਦੇ ਬਾਰੇ ਯੂਟੀ ਦੀ ਐਡਮਿਨਿਸਟ੍ਰੇਸ਼ਨ ਤੇ ਗਵਰਨਰ ਪੰਜਾਬ ਨਾਲ ਵੀ ਗੱਲ ਕਰਾਂਗਾ ਉਹਨਾਂ ਰਿਕਵੈਸਟ ਕਰਾਂਗਾ ਇਹੋ ਜਿਹਾ ਮਹੌਲ ਨਾ ਬਣਾਓ ਜਿਹਦੇ ਨਾਲ ਅਨਰੈਸਟ ਸਾਰੇ ਪੰਜਾਬ 'ਚ ਫੈਲ ਇਹ ਪਹਿਲੇ ਵੀ ਪਾਸਟ ਹਿਸਟਰੀ ਦੇ ਵਿੱਚ ਇਸ ਕਿਸਮ ਦਾ ਕੰਮ ਹੋ ਚੁੱਕਿਆ ਕਿ ਜਦੋਂ ਅਸੀਂ ਸਟੂਡੈਂਟਸ ਨਾਲ ਧੱਕਾ ਕੀਤਾ ਮੈਨੂੰ ਯਾਦ ਹੈ ਕਈ ਸਾਲ ਪਹਿਲੇ ਮੋਗਾ ਦੇ ਵਿੱਚ ਇੱਕ ਮੂਵਮੈਂਟ ਹੋਈ ਸੀ ਅੱਜ ਤੋਂ 50 ਸਾਲ ਪਹਿਲੇ ਜਿਹੜੀ ਬਹੁਤ ਭਾਰੀ ਅਨੰਵੈਸਟ ਦੇ ਵਿੱਚ ਉਹਨੇ ਫਿਰ ਸ਼ੇਪ ਲਈ ਸੀ ਸੋ ਅਸੀਂ ਸਟੂਡੈਂਟਸ ਵੱਲੋਂ ਜਿਹੜੀ ਇਹਨਾਂ ਦੀ ਮੰਗ ਹੈ ਕਿਉਂਕਿ ਮੈਂ ਵੀ ਅਲੂਮਨਾਇ ਇੱਥੋਂ ਦਾ ਮੈਂ ਮੰਗ ਕਰੂੰਗਾ ਕਿ ਡੇਢ ਸਾਲ ਤੋਂ ਇਹਦੀ ਟਰਮ ਆਲਰੇਡੀ ਸੈਨੇਟ ਦੀ ਤਕਰੀਬਨ 1 ਸਾਲ ਪਹਿਲੇ ਸਵਾ ਸਾਲ ਤੋਂ ਮੁੱਕ ਚੁੱਕੀ ਇਮੀਡੀਏਟਲੀ ਇਹਨਾਂ ਦੀ ਕੋ ਮੰਗ ਹੈ ਕਿ ਤੁਸੀਂ ਆਪਣੇ ਨਾ ਪਾਕ ਰਾਦੇ ਤੁਹਾਡੇ ਜੇ ਕਾਮਯਾਬ ਨਹੀਂ ਹੋਏ ਤੇ ਪੰਜਾਬੀਆਂ ਨੇ ਹੁਣ ਵੀ ਨਹੀਂ ਤੁਸੀਂ ਇਮੀਡੀਏਟਲੀ ਅਨਾਉਂਸ ਕਰੋ ਜਿਹੜੀ ਸੈਨੇਟ ਦੀ ਇਲੈਕਸ਼ਨ ਹੋਣੀ ਹੈ ਉਹਦਾ ਪਲਾਨ ਅਨਾਉਂਸ ਕਰੋ ਕਿ ਕਦੋਂ ਤੱਕ ਹੋਏਗੀ ਕਿਉਂਕਿ ਇਹਦੀਆਂ ਵੋਟਾਂ ਬਣਨ ਵਾਸਤੇ ਵੀ ਸਾਰੇ ਕੰਮ ਵਾਸਤੇ ਵੀ ਮਿਨਿਮਮ 6 ਮਹੀਨੇ ਦਾ ਟਾਈਮ ਚਾਹੀਏ ਕੋਈ ਸੂਬੇ ਦੇ ਵਿੱਚ ਤੁਸੀਂ ਵੇਖਦੇ ਹੋ ਜਾਂ ਦੇਸ਼ ਚ ਇਲੈਕਸ਼ਨ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਉਹਦੀ ਡੇਟ ਪੂਰੀ ਹੋਣ ਤੋਂ ਪਹਿਲਾਂ 6 ਮਹੀਨੇ ਜਾਂ 3 ਮਹੀਨੇ ਆਪਣੀ ਅਨਾਉਂਸਮੈਂਟ ਸ਼ੁਰੂ ਕਰਦੇ ਨਵੇਂ ਸਰ ਬੋਟਾਂ ਬੰਦੀਆਂ ਬਾਕੀ ਚੀਜ਼ਾਂ ਜਿਹੜੀਆਂ ਨੇ ਸੋ ਮੈਂ ਆਪਣੀ ਪਾਰਟੀ ਇੰਡੀਅਨ نیشنل ਕਾਂਗਰਸ ਵਿੱਚ ਇੱਥੇ ਆਇਆ ਮੈਂ ਆਪਣੇ ਲੀਡਰ ਰਾਹੁਲ ਗਾਂਧੀ ਗਾਂਧੀ ਜੀ ਵੱਲੋਂ ਇੱਥੇ ਆਇਆ ਉਹ ਵੀ ਜਿੱਥੇ ਜਿੱਥੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਆਰਐਸਐਸ ਤੇ ਭਾਜਪਾ ਉੱਥੇ ਹੀ ਭਾਵੇਂ ਵੋਟ ਚੋਰੀ ਦੀ ਗੱਲ ਹੋਏ ਇਹ ਵੀ ਇੱਕ ਡੈਮੋਕਰੈਟਿਕ ਦੇਸ਼ ਦੇ ਵਿੱਚ ਡੈਮੋਕਰੇਸੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਸ ਸਮੇਂ ਐ ਦੱਸਿਆ ਕਿ ਇੱਥੇ ਵੀ ਹੁਣੇ ਆਪਣਾ ਇੰਡਾਇਰੈਕਟ ਕਬਜ਼ਾ ਜਤਾਨਾ ਚਾਹੁੰਦਾ ਯੂਨੀਵਰਸਿਟੀਆਂ ਦੇ ਵਿੱਚ ਓਪਨਲੀ ਕਿਸੇ ਪਾਰਟੀ ਦੀ ਜਾਂ ਕਿਸੇ ਵਿਚਾਰਧਾਰਾ ਦੀ ਡਰੈਸ ਪਾ ਕੇ ਇੱਥੋਂ ਦੇ ਪ੍ਰੋਫੈਸਰ ਜਾਂ ਇੱਥੋਂ ਦਾ ਅਥਾਰਟੀਜ਼ ਫਿਰ ਮੈਂ ਸਮਝਦਾ ਉਹ ਕੋਈ ਚੰਗਾ ਕੋਈ ਤਰੀਕਾ ਨਹੀਂ ਹੈ ਉਹ ਚਾਹੇ ਯੂਨੀਵਰਸਿਟੀਆਂ ਦੇ ਵਿੱਚ ਤੇ ਹਮੇਸ਼ਾ ਸਾਂਝੀ ਵਾਰਤਾ ਦੀ ਗੱਲ ਹੋਣੀ ਚਾਹੀਦੀ ਠੀਕ ਹੈ ਆਈਡੀਓਲੋਜੀ ਫਾਲੋ ਕਰਨੀ ਤੁਸੀਂ ਘਰ ਜਾ ਕੇ ਜੋ ਮਰਜ਼ੀ ਕਰੋ ਬਟ ਯੂਨੀਵਰਸਿਟੀ ਦੇ ਕੈਂਪਸ ਦੇ ਉੱਤੇ ਐਡਮਿਨਿਸਟ੍ਰੇਸ਼ਨ ਦੇ ਲੋਕ ਤੇ ਪੜ੍ਹਾਉਣ ਵਾਲਾ ਜਿਹੜਾ ਇਹਨਾਂ ਦਾ ਡਾਇਸਪੋਰ ਹੈ ਜੋ ਇੱਕ ਪਰਟੀਕਲਰ ਯੂਨੀਵਰਸਿਟੀ ਦੇ ਵਿੱਚ ਯੂਨੀਫਾਰਮਸ ਪਾ ਕੇ ਆਏਗਾ ਤੇ ਫਿਰ ਇਹਦਾ ਕਾਊਂਟਰ ਸਿਸਟਮ ਵੀ ਸ਼ੁਰੂ ਹੋਏਗਾ ਜਿਹੜਾ ਦੇਸ਼ ਦੀ ਇਕਤਾ ਅਤੇ ਪੰਜਾਬ ਦੀ ਅਖੰਡਤਾ ਵਾਸਤੇ ਦੇਸ਼ ਤੇ ਪੰਜਾਬ ਦੀ ਅਖੰਡਤਾ ਵਾਸਤੇ ਕੋਈ ਚੰਗੀ ਨਿਸ਼ਾਨੀ ਹੈ। ਸੋ ਅਸੀਂ ਸਟੂਡੈਂਟਸ ਨੂੰ ਆਪਣੇ ਸਾਥੀਆਂ ਨੂੰ ਕੰਪਲੀਟਲੀ ਸਪੋਰਟ ਕਰਨੇ ਇਹਨਾਂ ਨਾਲ ਖੜੇ ਹੋਵਾਂਗੇ ਇਹਨਾਂ ਦੇ ਪਹਿਲੇ ਵੀ ਜਿਹੜਾ ਇਹਨਾਂ ਨੇ ਐਫਰਟ ਸ਼ੁਰੂ ਕੀਤੇ ਸੰਘਰਸ਼ ਸ਼ੁਰੂ ਕੀਤਾ ਸੀ ਮੈਂ ਆਪ ਇੱਥੇ ਆਇਆ ਸੀ। ਮੈਂ ਇਹਨਾਂ ਦੇ ਅੱਖਰ ਚ ਪਹਿਲੀ ਨਵੰਬਰ ਨੂੰ ਟਵੀਟ ਵੀ ਕੀਤਾ ਦਰਨਤਾਰ ਦੀਆਂ ਇਲੈਕਸ਼ਨਸ ਕਾਰਨ ਮਜਬੂਰੀ ਬਣੀ ਉਸਲੀ ਨਹੀਂ ਆਸ ਹੈ ਕਿ ਬਟ ਬਹੁਤ ਸਾਰੇ ਸਾਡੇ ਪਾਰਟੀ ਦੇ ਲੀਡਰਸ ਇੱਥੇ ਹਾਜ਼ਰੀ ਭਾ ਗਏ ਤੋਂ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਕਿਉਂਕਿ ਅੱਜ ਲਾਸਟ ਡੇ ਹੈ 5 ਵਜੇ ਤੋਂ ਬਾਅਦ ਕੰਪੇਨਿੰਗ ਹੋ ਨਹੀਂ ਸਕਦੀ ਸੋ ਮੈਂ ਆ ਪਾ ਕੇ ਇੱਥੇ ਹਾਜ਼ਰੀ ਭਾਈ ਹੈ ਤੇ ਕੱਲ ਵੀ ਸਾਡੇ ਰਿਪਰੈਜ਼ੈਂਟੇਟਿਵਜ਼ ਜਾਣਗੇ ਇਹਨਾਂ ਦੀ ਹਰ ਲੜਾਈ ਦੇ ਵਿੱਚ ਅਖੀਰ ਤੱਕ ਅਸੀਂ ਸਾਥ ਦੇਵਾਂਗੇ ਬਹੁਤ ਬਹੁਤ ਬਾਜਬਾ ਸਾਹਿਬ ਬਾਜਬਾ ਸਾਹਿਬ ਅਮਰੀਦ ਸਿੰਘ ਰਾਜਾ ਵੜਿੰਗ ਖੁਰਮ ਵੱਲੋਂ ਗੈਂਗਸਟਰ ਨੂੰ ਲੈ ਕੇ ਜੋ ਕਿਹਾ ਗਿਆ ਸੀ ਉਸ ਨੂੰ ਲੈ ਕੇ ਇੱਕ ਹੋਰ ਕੰਪੀਲੈਂਟ ਵੀ ਤਾਂ ਕਹੀ ਹੈ ਜੀ ਸਿਕਿਉਰਟੀ ਤੋਂ ਬਿਨਾ ਤੁਸੀਂ ਕੱਟ ਕੇ ਨਾ ਦੇਖੋ ਉਹਨੂੰ ਦੱਸਾਂਗੇ ਮੇਰੀ ਬੇਨਤੀ ਸੁਣ ਲਓ ਅੱਜ ਦਾ ਅਜੰਡਾ ਆਰ ਓਨਲੀ ਸਟੂਡੈਂਟਸ ਆਪੀਨਾਂ ਦੇ ਪੰਜਾਬ ਯੂਨੀਵਰਸਿਟੀ ਦੇ ਏਜੰਡੇ ਤੇ ਮੈਂ ਆਇਆ ਬਾਕੀ ਚੀਜ਼ਾਂ ਤਰਨ ਤਰ ਗੱਲ ਕਰਾਂਗੇ ਜਾਂ ਕਿ ਦੂਰ ਕਰਾਂਗੇ ਅੱਜ ਸਟ੍ਰਿਕਟਲੀ ਆਈ ਵਾਂਟ ਟੂ ਕਨਫਾਈਨ ਮਾਈ ਸੈਲਫ ਓਨਲੀ ਟੂ ਥਿਸ ਐਜੀਟੇਸ਼ਨ ਆਫ ਦੀ ਪੰਜਾਬ ਬਾਜਵਾ ਸਰ ਪਰ ਪਾਬੰਦੀ ਵੀ ਲਗਾਈ ਗਈ ਹੈ ਕਹਿੰਦੇ ਬਾਹਰੀ ਵਿਅਕਤੀ ਨੂੰ ਅਸੀਂ ਐਂਟਰ ਨਹੀਂ ਹੋਣ ਦਵਾਵਾਂਗੇ ਗੱਡੀ ਤੇ ਸਟicker ਚਾਹੀਦਾ ਆਪਾਂ ਚਾਣ ਪੱਤਰ ਚਾਹੀਦਾ ਕੋਹ ਤਾਂ ਮੈਂ ਤੁਹਾਨੂੰ ਕਹਿ ਰਿਹਾ ਮੈਂ ਰਿਕਵੈਸਟ ਕਰਾਂਗਾ ਜੀ ਇਨਫੋਰਚਨਟ ਹੈ ਜਦੋਂ ਬੰਦੇ ਐਹੋ ਜਿਹਿਆਂ ਪਾਬੰਦੀਆਂ ਲਵਾਉਂਦੇ ਨੇ ਉਹਦਾ ਮਤਲਬ ਹੈ ਕਿ ਉਹ ਇਹ ਕੰਸੀਡ ਕਰ ਰਹੇ ਨੇ ਇਹ ਕੰਸੀਡ ਕਰ ਰਹੇ ਨੇ ਕਿ ਲੋਕ ਇਸ ਐਜੀਟੇਸ਼ਨ ਨੂੰ ਸਪੋਰਟ ਕਰਦੇ ਕਿੰਨਾ ਚਿਰ ਰੋਕ ਲੋਗੇ ਤੁਸੀਂ ਗੇਟਵੇ ਚ ਐਂਟਰ ਨਹੀਂ ਕਰਦੇ ਤਾਂ ਗੇਟ ਦੇ ਬਾਹਰ ਕਿੱਸਾ ਰੋਕ ਲੋਗੇ ਸ਼ਰਜ ਕਿੱਸਾ ਰੋਕ ਲੋਗੇ ਸਾਰੇ ਸੂਬੇ ਚ ਕਿੱਸਾ ਰੋਕ ਲੋਗੇ ਇਹ ਜਿੰਨੀਆਂ ਵੀ ਭਾਜਪਾ ਦੀਆਂ ਪਾਲਿਸੀਆਂ ਤੇ ਆਰਐਸਐਸ ਦੀਆਂ ਇਹ ਪੰਜਾਬ ਵਿੱਚ ਕਾਮਯਾਬ ਨਹੀਂ ਹੋਊਗਾ ਪੁੱਤ ਐਂਟੀ ਪੰਜਾਬ ਪਾਲਿਸੀਆਂ ਦੇ ਵਿੱਚ ਇਹ ਪੰਜਾਬ ਚ ਅਸੀਂ ਇਹਨਾਂ ਨੂੰ ਐਂਟਰ ਨਹੀਂ ਹੋਣ ਦੇਵਾਂਗੇ ਠੀਕ ਹੈ ਕਈ ਵਾਰ ਲੋਕਾਂ ਨੂੰ ਤਿਆਰ ਕਰਨ ਵਾਸਤੇ ਥੋੜਾ ਜਿਹਾ ਟਾਈਮ ਲੱਗਦਾ ਐ ਐਂਡ ਹੁਣ ਸਹੀ ਮੈਨੇ ਦੇ ਵਿੱਚ ਲੋਕਾਂ ਦੇ ਦਿਲੋਂ ਦਿਮਾਗ 'ਚ ਗੱਲ ਛਾ ਗਈ ਐ ਕਿ ਸੀਰੀਅਸਲੀ ਇਹ ਪੰਜਾਬ ਨੂੰ ਇਨਡਾਇਰੈਕਟ ਢੰਗ ਨਾਲ ਕਾਬਜ਼ ਹੋਣਾ ਚਾਹੁੰਦੇ ਪੰਜਾਬ ਦੇ ਪੰਜਾਬ ਦੀ ਪੋਲਿਟਿਕਸ ਤੇ ਵੀ ਕਾਬਜ਼ ਹੋਣਾ ਚਾਹੁੰਦੇ ਨੇ ਪੰਜਾਬ ਦੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਸਾਡੀ ਰਿਚ ਹਿਸਟਰੀ ਜਿਹੜੀ ਹੈ ਆ ਸੈਕੂਲਰਿਜ਼ਮ ਦੀ ਨੈਸ਼ਨਲ ਨੈਸ਼ਨਲਿਜ਼ਮ ਦੀ ਉਹਨੂੰ ਭੰਗ ਕਰਕੇ ਏ ਆਪਣਾ ਵੀਬ ਹੋਣਾ ਚਾਹੁੰਦੇ ਨੇ ਜਿਹੜਾ ਖਤਰੇ ਤੋਂ ਬਾਜਬਾ ਜੀ ਕੱਲ ਕਾਲ ਦਿੱਤੀ ਗਈ ਸਟੂਡੈਂਟਸ ਵੱਲੋਂ ਕੱਲ ਤੁਸੀਂ ਕਰ ਰਿਪਰੈਜ਼ੈਂਟੇਟਡ ਭੇਜੂਗਾ ਤੁਸੀਂ ਵੀ ਪਹੁੰਚੂਗਾ ਕਰੇ ਤੋਂ ਨਹੀਂ ਬਿਲਕੁਲ ਨਹੀਂ ਆਇਆ ਜਣ ਬਟ ਮੇਰੇ ਸਾਥੀ ਜ਼ਰੂਰ ਜਿਹੜਾ ਸਾਡੇ ਸਾਥੀ ਜਣ ਬੜਿੰਗ ਸਾਹਿਬ ਵੱਲੋਂ ਬੱਚਿਆਂ ਦੇ ਨਾਲ ਮਜ਼ਾਕ ਕੀਤਾ ਗਿਆ ਉੱਥੇ ਤੇ ਵੀ ਇੱਕ ਮੈਂ ਤੁਹਾਨੂੰ ਆਸੀ ਕਿਸ ਮੁੱਦੇ ਤੇ ਆਇਆ ਆਪ ਕਿੱਦੇ ਨੂੰ ਜਿੱਧਰ ਨੂੰ ਤੁਸੀਂ ਕਮਾਣਾ ਚਾਹੁੰਦੇ ਹੋ ਮੈਂ ਆਣਾ ਥੈਂਕ ਯੂ ਠੀਕ